Punjab job help channel ਵਿੱਚ ਤੁਹਾਡਾ ਇੱਕ ਵਾਰ ਫਿਰ ਤੋਂ ਸਵਾਗਤ ਆ। ਅੱਜ ਅਸੀਂ ਤੁਹਾਨੂੰ PSSSB ਦੀ ਇੱਕ ਹੋਰ ਨਵੀਂ ਵੈਕੰਸੀ ਬਾਰੇ ਦੱਸਣ ਜਾ ਰਹੇ ਹਾਂ, ਜੋ ਕਿ ਆਈ ਹੈ ਕਲਰਕ, ਡਰਾਈਵਰ ਤੇ ਅਦਰ ਆਨਲਾਈਨ ਫਾਰਮ 2025। ਇਸ ਵਿੱਚ ਜੋ 4 ਜੁਲਾਈ 2025 ਨੂੰ ਇਹ ਪੋਸਟ ਰਿਲੀਜ਼ ਹੋਈ ਸੀ, ਜਿਸ ਵਿੱਚ ਕੁੱਲ 86 ਵੈਕੰਸੀਆਂ ਆਈਆਂ ਨੇ। ਇਸ ਪੋਸਟ ਨੂੰ ਅਪਲਾਈ ਕਰਨ ਲਈ ਜੋ ਕੁਆਲੀਫਿਕੇਸ਼ਨ ਇਹਨਾਂ ਨੇ ਮੰਗੀ ਆ, ਤੁਹਾਡੇ ਕੋਲ ਗ੍ਰੈਜੂਏਸ਼ਨ ਜਾਂ 10ਵੀਂ ਕਿਸੇ ਵੀ ਡਿਸਪਲਿਨ ਦੇ ਵਿੱਚ ਪਾਸ ਹੋਣੀ ਜ਼ਰੂਰੀ ਆ, ਤਾਂ ਹੀ ਤੁਸੀਂ ਇਸ ਨੂੰ ਅਪਲਾਈ ਕਰ ਸਕਦੇ ਹੋ। ਇਸ ਵਿੱਚ ਅਗਰ ਪੋਸਟਾਂ ਦੀ ਗੱਲ ਕਰ ਲਈਏ ਤਾਂ ਇਸ ਵਿੱਚ ਚਾਰ ਤਰ੍ਹਾਂ ਦੀਆਂ ਪੋਸਟਾਂ ਨੇ, ਜਿਸ ਵਿੱਚ ਕਿ ਸਭ ਤੋਂ ਪਹਿਲੀ ਹੈ ਸੀਨੀਅਰ ਅਸਿਸਟੈਂਟ ਦੀ, ਜਿਸ ਵਿੱਚ ਸੱਤ ਪੋਸਟਾਂ ਨੇ। ਸੈਨਿਕ ਵੈਲਫੇਅਰ ਆਫੀਸਰ ਕੁੱਲ 52 ਪੋਸਟਾਂ ਨੇ ਤੇ ਇਸ ਤੋਂ ਬਿਨਾਂ ਇੱਕ ਡਰਾਈਵਰ ਦੀ ਪੋਸਟ ਆ, ਜਿਸ ਵਿੱਚ 9 ਵੈਕੰਸੀਆਂ ਨੇ ਤੇ ਇੱਕ ਕਲਰਕ ਦੀ ਭਰਤੀ ਆ, ਇਸ ਵਿੱਚ ਕਿ ਕੁੱਲ 18 ਵੈਕੰਸੀਆਂ ਆਈਆਂ ਨੇ। ਇਸ ਪੋਸਟ ਨੂੰ ਜੋ ਅਪਲਾਈ ਕਰਨ ਲਈ 2025 ਦੀ ਏਜ ਲਿਮਿਟ ਮੰਗੀ ਗਈ ਆ, ਉਸ ਵਿੱਚ ਹਜੇ ਤੱਕ ਨਾ ਹੀ ਮਿਨੀਮਮ ਏਜ ਦੱਸੀ ਗਈ ਹੈ, ਨਾ ਹੀ ਮੈਕਸਿਮਮ, ਬਟ ਇਸ ਵਿੱਚ ਏਜ ਰਿਲੈਕਸੇਸ਼ਨ ਰੂਲਸ ਦੇ ਮੁਤਾਬਿਕ ਦਿੱਤੀ ਜਾਣੀ ਆ। ਇਸ ਪੋਸਟ ਨੂੰ ਅਪਲਾਈ ਕਰਨ ਲਈ ਜੋ ਇੰਪੋਰਟੈਂਟ ਡੇਟਸ ਨੇ, ਇਹ ਜੋ ਫਾਰਮ ਨੇ 10 ਜੁਲਾਈ 2025 ਤੋਂ ਅਪਲਾਈ ਹੋਣੇ ਸਟਾਰਟ ਨੇ। ਲਾਸਟ ਡੇਟ ਇਸ ਨੂੰ ਅਪਲਾਈ ਕਰਨ ਦੇ ਲਈ 30 ਜੁਲਾਈ 2025 ਆ। ਇਸ ਪੋਸਟ ਨੂੰ ਅਪਲਾਈ ਕਰਨ ਲਈ fees general category, sports person ਦੇ ਲਈ 1000 ਰੁਪਏ ਫੀਸ ਆ, ਪਰ SC, caste, BC ਤੇ EWS ਲਈ ਸਿਰਫ 250 ਰੁਪਏ ਫੀਸ ਰੱਖੀ ਗਈ ਆ। ESM ਯਾਨੀ ਕਿ ਐਕਸ ਸਰਵਿਸਮੈਨ ਜਾਂ ਡਿਪੈਂਡੈਂਟ ਲਈ 200 ਰੁਪਏ ਫੀਸ ਆ। ਫਿਜ਼ੀਕਲੀ ਹੈਂਡੀਕੈਪਡ ਲਈ 500 ਰੁਪਏ, ਜੋ ਕਿ ਤੁਸੀਂ ਆਨਲਾਈਨ ਪੇਮੈਂਟ ਸਾਰੀ ਕਰਨੀ ਆ। ਇਸ ਪੋਸਟ ਨੂੰ ਅਪਲਾਈ ਕਰਨ ਲਈ ਜੇਕਰ ਤੁਸੀਂ ਸਾਡਾ ਹਜੇ ਤੱਕ ਚੈਨਲ ਨਹੀਂ ਸਬਸਕ੍ਰਾਈਬ ਕੀਤਾ ਤਾਂ ਕਰ ਲਓ ਤੇ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ, ਸ਼ੇਅਰ ਕਰ ਦਿਓ ਤਾਂ ਕਿ ਸਾਰੇ ਲੋਕਾਂ ਕੋਲ ਇਸ ਦੀ ਜਾਣਕਾਰੀ ਪਹੁੰਚ ਸਕੇ। ਤੁਸੀਂ ਆਪਣੀਆਂ ਪੋਸਟਾਂ ਨੂੰ ਸਾਡੇ ਕੋਲੋਂ ਘਰ ਬੈਠੇ ਅਪਲਾਈ ਕਰਵਾ ਸਕਦੇ ਹੋ ਸਾਡੇ ਦਿੱਤੇ ਗਏ ਨੰਬਰ 'ਤੇ ਸੰਪਰਕ ਕਰਕੇ। ਇਸ ਦੀ ਅਫੀਸ਼ੀਅਲ ਵੈਬਸਾਈਟ ਅਸੀਂ ਮੈਂਸ਼ਨ ਕਰ ਦਿੱਤੀ ਹੈ, ਜਿਸ 'ਤੇ ਜਾ ਕੇ ਤੁਸੀਂ ਬਾਕੀ ਸਾਰੀ ਦੀ ਡਿਟੇਲ ਫਿਲ ਕਰ ਲੈਣੀ ਆ। ਜੇਕਰ ਤੁਸੀਂ ਸਾਡੇ ਨਾਲ ਸੰਪਰਕ ਕਰਕੇ ਘਰ ਬੈਠੇ ਇੰਟਰਨੈਟ ਕੈਫੇ ਜਾਂ ਸੇਵਾ ਕੇਂਦਰ ਦਾ ਕੰਮ ਸਿੱਖਣਾ ਚਾਹੁੰਦੇ ਹੋ, ਤਾਂ ਵੀ ਤੁਸੀਂ ਸਾਡੇ ਨਾਲ ਸੰਪਰਕ ਕਰ ਸਕਦੇ ਹੋ। ਧੰਨਵਾਦ।